ਤੇ ਟ੍ਰੈਫਿਕ ਪੁਲਿਸ ਦੇ ਦਾਅਵੇ ਬੜੇ ਕਰਦੀ, ਕੋਈ ਦਿੱਕਤ ਨਹੀਂ ਆ ਰਹੀ ਲੋਕਾਂ ਨੂੰ, ਸਮੂਥਲੀ ਟ੍ਰੈਫਿਕ ਚੱਲ ਰਿਹਾ।
ਇਹ ਤਾਂ ਝੂਠੇ ਨੇ, ਸਰੇਆਮ ਝੂਠੇ ਆ ਪੁਲਿਸ ਤਾਂ। ਪੁਲਿਸ ਸੱਚ ਨਹੀਂ ਬੋਲਦੀ, ਮੇਰੀ ਲਾਓ ਖਬਰ। ਇੱਕ ਦਿਨ ਮੇਰੇ ਢਿੱਡ 'ਚ ਚਾਕੂ ਵੱਜਣਾ ਸੀ, ਆਹ ਦੇਖੋ ਮੈਂ ਤੁਹਾਨੂੰ ਦਿਖਾਵਾਂ, ਤਾਂ ਝੋਲਾ ਪਾੜਤਾ ਉਹਨਾਂ ਨੇ ਇੱਥੇ। ਆਹ ਦੇ, ਆਹ ਮੈਂ ਕੱਲ ਸਿਲਾਈ ਕਰਾਇਆ ਲੈ।
ਪੁਲਿਸ ਦਾ ਦਾਅਵੇ ਬੜੇ ਕਰਦੀ, ਕੋਈ ਟ੍ਰੈਫਿਕ ਨਹੀਂ ਹੈਗਾ ਲੁਧਿਆਣਾ ਸਮਾਰਟ ਸਿਟੀ ਬਣ ਗਈ।
ਤੂੰ ਆਹ ਦਾਅਵੇ ਕਰਦੀ ਆ, ਟੈਂਪੂ ਵਾਲਿਆਂ ਨੂੰ ਫੜਦੀ ਆ, ਨੋਟ ਜੇਬਾਂ 'ਚ ਪਾਈ ਜਾਂਦੇ ਆ।
ਅੱਛਾ, ਬੜਾ ਵੱਡਾ ਇਲਜ਼ਾਮ ਲਾ ਰਹੇ ਹੋ, ਨੋਟ ਜੇਬਾਂ 'ਚ ਪਾ ਰਹੇ।
ਹਾਂ, ਨੋਟ ਜੇਬਾਂ 'ਚ ਪਾਉਂਦੇ ਆ। ਜੇ ਚਿੱਟੇ ਵਾਲਾ ਕੋਈ ਫੜਾਉਣੇ ਆ, ਉਹ 'ਚ ਅਫਸਰ ਪਿੱਛੇ ਹਟ ਜਾਂਦੇ ਆ ਤੇ ਚਿੱਟੇ ਵਾਲੇ ਸਾਨੂੰ ਤੰਗ ਕਰਦੇ ਆ।
ਜਿੱਥੇ ਵੀ ਕੈਮਰੇ ਦੀ ਜਿਹੜੀ ਜ਼ੂਮਿੰਗ ਜਾ ਰਹੀ ਹੈ, ਉੱਥੇ ਤੱਕ ਜਿਹੜਾ ਜਾਮ ਹੈ ਲੱਗਾ ਹੈ। ਜਿਹੜੇ ਦਾਅਵੇ ਪੁਲਿਸ ਦੇ ਵੱਲੋਂ ਕੀਤੇ ਗਏ, ਜਿਹੜੇ ਦਾਅਵੇ ਬਿਲਕੁਲ ਫੇਲ ਹੁੰਦੇ ਨਜ਼ਰ ਆ ਰਹੇ ਨੇ। ਜਾਮ ਲੱਗਣ ਦਾ ਕਾਰਨ ਇਹ ਆਟੋ ਸਟੈਂਡ ਹੈ, ਜਿਹੜਾ ਰੋਡ ਨੂੰ ਜਿਹੜਾ ਆਟੋ ਸਟੈਂਡ ਬਣਾਇਆ ਹੈ। ਮਾਤਾ ਜੀ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ, ਕਹਿੰਦੀ ਪੁਲਿਸ ਦੇ ਵੱਲੋਂ ਕੋਈ ਵੀ ਕਾਰਵਾਈ ਉਹ ਨਹੀਂ ਕੀਤੀ ਜਾ ਰਹੀ।
ਕਿਵੇਂ?
ਕੋਈ ਕੰਮ ਨਹੀਂ ਕਰਦੇ।
ਟ੍ਰੈਫਿਕ ਨਹੀਂ ਕਢਾ।
ਮੇਰਾ ਮੁੰਡਾ ਟੈਂਪੂ ਚਲਾਉਂਦਾ ਸੀ, ਇੱਥੇ ਨੋਟ ਜੇਬਾਂ 'ਚ ਪਾਈ ਜਾਂਦੇ ਸੀ, ਉੱਧਰ ਲੈ ਚਲੋ, ਉੱਧਰ ਲੈ ਚਲੋ।
ਅੱਛਾ ਜੀ, ਜਿਹੜੇ ਪੈਸੇ ਉਹਨਾਂ ਦੇ ਬਰਖਲਾਫ ਬੋਲੋ।
ਮੈਨੂੰ ਪੁਲਿਸ ਵਾਲੇ ਕੋਈ ਕੰਮ ਨਹੀਂ ਕਰਦੇ।
ਆ ਵੇਖੋ, ਇਲਜ਼ਾਮ ਲਾਏ ਤੁਹਾਡੇ ਤੇ, ਕਹਿੰਦੇ ਪੈਸੇ ਲੈਂਦੇ ਆ।
ਟੈਂਪੂ ਖੁਦ ਆ।
ਸਰ, ਇੱਧਰ ਆ ਕੇ ਗੱਲ ਕਰੋ ਨਾ।
ਮੈਡਮ, ਕਿਹਨੇ ਲਾਏ ਨੇ?
ਸੁਣੋ ਸੁਣੋ ਮੇਰੀ ਧਮਕੀ ਨਹੀਂ ਦੇਣੀ।
ਕਿਹਨੇ ਕਿਹਨੇ ਲਾਏ ਮੈਡਮ ਪੈਸੇ?
ਇਲਜ਼ਾਮ ਲਾ ਰਹੇ ਟ੍ਰੈਫਿਕ ਪੁਲਿਸ
ਮੇਰੇ ਤੇ ਨਹੀਂ ਲਾ ਰਹੇ ਜੀ, ਉਧਰਲੇ ਪਾਸੇ ਲਾ ਰਹੇ ਨੇ ਉਧਰਲੇ।
ਤੇ ਟ੍ਰੈਫਿਕ ਪੁਲਿਸ ਤਾਂ ਇੱਕ ਹੀ ਹੈ ਨਾ, ਪੁਲਿਸ ਤਾਂ ਪੁਲਿਸ ਹੈ ਨਾ।
ਸ਼੍ਰੀਮਾਨ ਜੀ, ਤੁਸੀਂ ਮੇਰੇ ਨਾਲ ਨਾ ਬਹਿਸ ਕਰੋ ਜੀ।
ਇੱਧਰਲੇ ਪਾਸੇ ਟ੍ਰੈਫਿਕ ਦਾ ਇੱਧਰ ਲੱਗਾ ਨਾ।
ਮੇਰੇ ਕੋਲ ਜੀ ਇੱਧਰ ਆਨੰਦਪੁਰ ਮੇਲੇ ਕਰਕੇ ਟ੍ਰੈਫਿਕ ਜ਼ਿਆਦਾ ਹੈ।
ਅਰੇ ਤੁਸੀਂ ਹਾਈਪਰ ਕਿਉਂ ਹੋ ਰਹੇ ਹੋ ਸਰ?
ਸ਼੍ਰੀਮਾਨ ਜੀ, ਮੈਂ ਨਹੀਂ ਹਾਈਪਰ ਹੋ ਰਿਹਾ, ਮੇਰੇ ਟ੍ਰੈਫਿਕ
ਸੁਨੀਲ ਜੀ, ਹਾਈਪਰ ਕਿਉਂ ਹੋ ਰਹੇ ਹੋ? ਕੀ ਕਹਿਣਾ ਚਾਹੋਗੇ? ਟ੍ਰੈਫਿਕ ਕਾਫੀ ਲੱਗਾ ਹੈ
ਚੱਲ ਰਹੀ ਹੈ ਸ਼੍ਰੀਮਾਨ ਜੀ।
ਸਰ। ਉਹ ਵੇਖੋ ਸਾਹਮਣੇ ਕਿੰਨੀ ਟ੍ਰੈਫਿਕ ਹੈ। ਇਹ ਤਰੀਕੇ ਨਾਲ ਗੱਲ ਕਰੋ ਨਾ, ਇਹ ਕੀ ਹੋ ਗਈ? ਸੋ ਬਿਲਕੁਲ ਜੇ ਗੱਲ ਕਰੀਏ ਤਾਂ ਟ੍ਰੈਫਿਕ ਮੁਲਾਜ਼ਮ ਹੈ, ਕੈਮਰਾ ਦੇਖਣ ਤੋਂ ਬਾਅਦ ਜਿਹੜਾ ਟ੍ਰੈਫਿਕ ਘਟਾਉਣਾ ਸ਼ੁਰੂ ਕਰਤਾ। ਤੁਸੀਂ ਹੱਥ ਕਿਵੇਂ ਲਾ ਤੁਸੀਂ ਹੱਥ ਕਿਵੇਂ ਲਾ ਰਹੇ ਹੋ ਜਸਮੇਲ ਜੀ?
ਸ਼੍ਰੀਮਾਨ ਜੀ, ਪਹਿਲਾਂ ਹੀ ਟ੍ਰੈਫਿਕ ਕਢਾ ਰਿਹਾ। ਸ਼੍ਰੀਮਾਨ ਜੀ, ਮੈਂ ਨਹੀਂ ਹੱਥ ਲਾ ਰਿਹਾ, ਮੈਂ ਟ੍ਰੈਫਿਕ ਲਗਾ ਕੋਈ ਨਹੀਂ।
ਤਰੀਕੇ ਆਰਾਮ ਨਾਲ, ਹਾਂ, ਤਰੀਕੇ ਨਾਲ ਸ਼੍ਰੀਮਾਨ ਜੀ, ਹੱਥ ਨਹੀਂ ਲਾਣਾ।
ਸ਼੍ਰੀਮਾਨ ਜੀ, ਮੈਂ ਟ੍ਰੈਫਿਕ ਕਢਾ ਰਿਹਾ।
ਹਾਂ, ਤੁਸੀਂ ਉਤਰਾ ਗੱਲ ਕਰੋ, ਕੋਈ ਗੱਲ ਨਹੀਂ। ਯੂਨੀਫਾਰਮ ਨਹੀਂ ਪਾਈ ਤੁਸੀਂ।
ਯੂਨੀਫਾਰਮ ਆ ਜੇ ਪਾਵਾਂਗੇ।
ਤੁਸੀਂ ਇੱਥੇ ਆਟੋ ਲਾਇਆ, ਸਟੈਂਡ ਹੈ ਤੁਹਾਡਾ ਇਹ। ਆਰਾਮ ਨਾਲ 2 ਮਿੰਟ ਖੜ ਕੇ ਗੱਲ ਕਰੋ ਸ਼੍ਰੀਮਾਨ ਜੀ। ਟ੍ਰੈਫਿਕ ਪੁਲਿਸ ਦੇ ਦਾਅਵੇ ਇੱਕ ਵਾਰ ਫੇਰ ਫੇਲ ਹੁੰਦੇ ਨਜ਼ਰ ਆ ਰਹੇ, ਕਿਉਂਕਿ ਜੇ ਗੱਲ ਕਰੀਏ ਤਾਂ ਦਾਅਵੇ ਤਾਂ ਬੜੇ ਕੀਤੇ ਜਾਂਦੇ ਨੇ। ਸੋ ਤਸਵੀਰ ਹੈ ਲੁਧਿਆਣਾ ਦੇ ਬੱਸ ਸਟੈਂਡ ਦੀ, ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੱਕ ਜਿਹੜਾ ਜਾਮ ਹੈ ਲੱਗਾ ਹੋਇਆ। ਸੋ ਬਿਲਕੁਲ ਜਿੱਥੇ ਵੀ ਕੈਮਰੇ ਦੀ ਜਿਹੜੀ ਜ਼ੂਮਿੰਗ ਜਾ ਰਹੀ ਹੈ, ਉੱਥੇ ਤੱਕ ਜਿਹੜਾ ਜਾਮ ਹੈ ਲੱਗਾ ਹੋਇਆ ਤੇ ਆਮ ਲੋਕਾਂ ਨੂੰ ਜਿਹੜਾ ਕਾਫੀ ਜਿਹੜਾ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਤੇ ਪੁਲਿਸ ਦਾ ਇਹ ਕਹਿਣਾ ਕਿ ਕੋਈ ਵੀ ਜਿਹੜੀ ਆਮ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਹੈ ਉਹ ਨਹੀਂ ਆ ਰਹੀ। ਤੇ ਬਿਲਕੁਲ ਜਿਹੜੇ ਦਾਅਵੇ ਪੁਲਿਸ ਦੇ ਵੱਲੋਂ ਕੀਤੇ ਗਏ, ਜਿਹੜੇ ਦਾਅਵੇ ਬਿਲਕੁਲ ਫੇਲ ਹੁੰਦੇ ਨਜ਼ਰ ਆ ਰਹੇ ਨੇ। ਸੋ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਜੇ ਗੱਲ ਕਰੀਏ ਆਮ ਲੋਕਾਂ ਦੇ ਨਾਲ ਵੀ ਗੱਲਬਾਤ ਜਿਹੜੀ ਜ਼ਰੂਰ ਹੈ ਕਰਾਂਗੇ, ਕਿੰਨੀ ਕੁ ਜਿਹੜੀ ਪਰੇਸ਼ਾਨੀ ਹੈ ਝੇਲਣੀ ਪੈਂਦੀ ਤੇ ਕਿੰਨੀ ਕੁ ਜਿਹੜਾ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਕਿਉਂਕਿ ਜੇ ਗੱਲ ਕਰੀਏ ਤਾਂ 2 ਕੁ ਮਿੰਟ ਦਾ ਰਸਤਾ ਤੇ 2 ਕੁ ਮਿੰਟ ਦੇ ਰਸਤੇ ਦੇ ਦੌਰਾਨ ਟ੍ਰੈਫਿਕ ਦੇ ਕਰਕੇ ਇਸੇ ਜਗ੍ਹਾ ਤੋਂ ਪਾਰ ਕਰਨ ਦੇ ਲਈ 20-20, 25-25 ਮਿੰਟ, ਅੱਧਾ ਅੱਧਾ ਘੰਟਾ ਲੱਗ ਜਾਂਦਾ। ਸੋ ਤਸਵੀਰ ਤੁਸੀਂ ਦੇਖ ਸਕਦੇ ਹੋ, ਜਾਮ ਲੱਗਣ ਦਾ ਕਾਰਨ ਕੀ? ਜਾਮ ਲੱਗਣ ਦਾ ਕਾਰਨ ਇਹ ਆਟੋ ਸਟੈਂਡ ਹੈ, ਜਿਹੜਾ ਰੋਡ ਨੂੰ ਜਿਹੜਾ ਆਟੋ ਸਟੈਂਡ ਬਣਾਇਆ ਹੋਇਆ। ਸੋ ਬਿਲਕੁਲ ਤਸਵੀਰਾਂ ਨੇ, ਕਿਤੇ ਨਾ ਕਿਤੇ ਆਮ ਲੋਕਾਂ ਨੂੰ ਜਿਹੜਾ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਤੇ ਬਿਲਕੁਲ ਜਿਹੜੀ ਗੱਲਬਾਤ ਜਿਹੜੀ ਜ਼ਰੂਰ ਕਰਾਂਗੇ। ਕੀ ਨਾਮ ਹੈ ਤੁਹਾਡਾ ਜੀ?
ਨਾਮ ਕੀ ਸਰ ਤੁਹਾਡਾ?
ਇੱਕ ਮਿੰਟ ਸੇ ਪੈਸੇ ਦੇ ਰਹਾ।
ਨਾਮ ਕੀ ਹੈ ਤੁਹਾਡਾ?
ਮੋਹਨ।
ਮੋਹਨ ਜੀ, ਤੁਸੀਂ ਇਸ ਜਗ੍ਹਾ ਦੇ ਉੱਪਰ ਜਿਹੜਾ ਆਟੋ ਸਟੈਂਡ ਬਣਾਇਆ, ਲੋਕਾਂ ਨੂੰ ਕਾਫੀ ਪਰੇਸ਼ਾਨੀ ਆਉਂਦੀ, ਜਾਮ ਲੱਗਾ ਹੈ ਕਾਫੀ ਲੰਬਾ ਲੰਬਾ।
ਅਸੀਂ ਤਾਂ ਜਾਂਦੇ ਨਹੀਂ ਉੱਥੇ, ਹੋਰ ਪੈਸੇ ਲੈ ਲਓ।
ਸੋ ਬਿਲਕੁਲ, ਤੁਹਾਡੀ ਯੂਨੀਫਾਰਮ ਕਿੱਥੇ ਹੈ?
ਅਸੀਂ ਜਾਂਦੇ ਨੇ ਪੁਲ 'ਤੇ ਥੱਲੇ ਜਾਂਦੇ ਹੋ।
ਬਿਲਕੁਲ, ਜੇ ਗੱਲ ਕਰੀਏ ਤਾਂ ਨਾ ਤਾਂ ਇਹਨਾਂ ਵੱਲੋਂ ਜਿਹੜੀ ਯੂਨੀਫਾਰਮ ਪਾਈ ਹੋਈ ਹੈ ਤੇ ਨਾ ਹੀ ਜੇ ਗੱਲ ਕਰੀਏ ਤਾਂ ਨਾ ਹੀ ਯੂਨੀਫਾਰਮ ਪਾਈ ਹੈ ਤੇ ਨਾ ਹੀ ਬਿਲਕੁਲ ਜੇ ਗੱਲ ਕਰੀਏ ਤਾਂ ਨਾ ਹੀ ਇਸ ਜਗ੍ਹਾ ਦੇ ਉੱਪਰ ਕੋਈ ਇੰਤਜ਼ਾਮ ਨਹੀਂ ਉਹ ਕੀਤੇ ਗਏ। ਅੰਕਲ, ਕੀ ਨਾਮ? ਅੰਕਲ ਜੀ, ਉਹ ਸ਼੍ਰੀਮਾਨ ਜੀ, ਕੀ ਨਾਮ ਹੈ ਤੁਹਾਡਾ?
ਇਕਬਾਲ ਸਿੰਘ।
ਅੱਛਾ, ਯੂਨੀਫਾਰਮ ਨਹੀਂ ਪਾਈ ਤੁਸੀਂ?
ਯੂਨੀਫਾਰਮ ਅਜੇ ਪਾਵਾਂਗੇ।
ਤੁਸੀਂ ਇੱਥੇ ਆਟੋ ਲਾਇਆ, ਸਟੈਂਡ ਹੈ ਤੁਹਾਡਾ ਇਹ? ਆਰਾਮ ਨਾਲ 2 ਮਿੰਟ ਖੜ ਕੇ ਗੱਲ ਕਰੋ ਸ਼੍ਰੀਮਾਨ ਜੀ। ਸੋ ਬਿਲਕੁਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਿਤੇ ਨਾ ਕਿਤੇ ਜਿਹੜੀ ਭੱਜਣ ਦੀ ਕੋਸ਼ਿਸ਼ ਹੈ ਕੀਤੀ ਜਾ ਰਹੀ ਤੇ ਬਿਲਕੁਲ ਆਮ ਲੋਕਾਂ ਨੂੰ ਜਿਹੜੀ ਕਾਫੀ ਜਿਹੜੀ ਪਰੇਸ਼ਾਨੀ ਹੈ ਉਹ ਝੇਲਣੀ ਪੈਂਦੀ ਹੈ। ਸੋ ਬਿਲਕੁਲ ਤਸਵੀਰਾਂ ਨੇ ਦੇਖ ਸਕਦੇ ਹੋ। ਮਾਤਾ, ਕੀ ਨਾਮ ਹੈ ਤੁਹਾਡਾ ਜੀ?
ਕੀ ਕਾਹਦੀ ਲਾਉਨੇ?
ਟ੍ਰੈਫਿਕ ਲੱਗਾ ਹੈ, ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ?
ਬਹੁਤ ਜ਼ਿਆਦਾ ਪਰੇਸ਼ਾਨੀ ਹੈ, ਜਦੋਂ ਦਾ ਆਹ ਚੌਂਕ ਬਣਿਆ ਨਾ, ਬਾਹਲੀ ਪਰੇਸ਼ਾਨੀ ਹੈ।
ਅੱਛਾ ਮਾਤਾ ਜੀ, ਜੇ ਗੱਲ ਕਰੀਏ 2 ਕੁ ਮਿੰਟ ਦਾ ਰਸਤਾ, ਟ੍ਰੈਫਿਕ ਕਰਕੇ ਅੱਧਾ ਅੱਧਾ ਘੰਟਾ ਲੋਕ ਫਸੇ ਰਹਿੰਦੇ ਨੇ, ਕਿੰਨੀ ਕੁ
ਰਹਿੰਦੇ ਆ। ਇੱਥੋਂ ਦੀ ਲੰਘਦੇ ਆ, ਡੇਲੀ ਕਚਹਿਰੀ ਜਾਂਦੇ ਆ। ਉਹ ਜਦੋਂ ਦਾ ਪੁਲ ਬਣਿਆ ਉਦੋਂ ਦੀ ਪ੍ਰੋਬਲਮ ਆਈ ਆ, ਕਿਉਂਕਿ ਨੀਚੇ ਵਾਲੇ ਤਾਂ ਨੀਚੇ ਦੀ ਜਾਂਦੇ ਆ ਸਾਰੇ।
ਤੇ ਟ੍ਰੈਫਿਕ ਪੁਲਿਸ ਦੇ ਦਾਅਵੇ ਬੜੇ ਕਰਦੀ, ਕੋਈ ਦਿੱਕਤ ਨਹੀਂ ਆ ਰਹੀ ਲੋਕਾਂ ਨੂੰ, ਸਮੂਥਲੀ ਟ੍ਰੈਫਿਕ ਚੱਲ ਰਿਹਾ।
ਇਹ ਤਾਂ ਝੂਠੇ ਨੇ, ਸਰੇਆਮ ਝੂਠੇ ਆ ਪੁਲਿਸ ਤਾਂ। ਪੁਲਿਸ ਤਾਂ ਲੋਕਾਂ ਦੇ ਪੰਗੇ ਪਾ ਕੇ ਪਿੱਛੇ ਹਟ ਜਾਂਦੀ ਹੈ। ਪੁਲਿਸ ਸੱਚ ਨਹੀਂ ਬੋਲਦੀ, ਮੇਰੀ ਲਾਓ ਖਬਰ।
ਤੇ ਟ੍ਰੈਫਿਕ ਮੁਲਾਜ਼ਮ ਇੱਥੇ ਦਿਖਦਾ ਨਹੀਂ ਪਿਆ ਤੁਹਾਨੂੰ ਕੋਈ?
ਕੋਈ ਨਹੀਂ ਦਿੰਦਾ ਇੱਥੇ। ਇੱਕ ਦਿਨ ਮੇਰੇ ਢਿੱਡ 'ਚ ਚਾਕੂ ਵੱਜਣਾ ਸੀ। ਆਹ ਦੇਖੋ, ਮੈਂ ਤੁਹਾਨੂੰ ਦਿਖਾਵਾਂ, ਇੱਥੇ ਮੈਨੂੰ ਕੋਈ ਨਹੀਂ ਦਿਖਿਆ। ਆਹ ਮੈਂ ਕਚਹਿਰੀ ਕੰਮ ਕਰਦੀ ਆ, ਮੇਰਾ ਝੋਲਾ ਪਾੜਤਾ ਉਹਨਾਂ ਨੇ ਇੱਥੇ। ਆਹ ਦੇ, ਆਹ ਮੈਂ ਕੱਲ ਸਿਲਾਈ ਕਰਾਇਆ ਲੈ। ਝੋਲਾ ਪਾੜਤਾ ਮੇਰੇ, ਐਂ ਪਾਇਆ ਹੁੰਦਾ। ਆਹ ਦੇਖੋ, ਮੇਰੇ ਉਹਨਾਂ ਨੇ ਇੱਧਰ ਦੀ ਖੜੀ ਦੇ ਐਂ ਬਲੇਡ ਮਾਰੀ।
ਟ੍ਰੈਫਿਕ ਕਰਕੇ ਕਿੰਨੀ ਕੁ ਪਰੇਸ਼ਾਨੀ ਹੁੰਦੀ, ਕਿਉਂਕਿ ਆਟੋ ਵੀ
ਬਹੁਤ ਜ਼ਿਆਦਾ ਟ੍ਰੈਫਿਕ ਹੁੰਦੀ ਆ ਇੱਥੇ, ਪਰ ਮੁਲਾਜ਼ਮ ਕੋਈ ਨਹੀਂ, ਮੈਨੂੰ ਤਾਂ ਕੋਈ ਨਹੀਂ ਦਿੰਦਾ।
ਪੁਲਿਸ ਤਾਂ ਦਾਅਵੇ ਬੜੇ ਕਰਦੀ, ਕੋਈ ਟ੍ਰੈਫਿਕ ਨਹੀਂ ਹੈਗਾ ਲੁਧਿਆਣਾ ਸਮਾਰਟ ਸਿਟੀ ਬਣ
ਟੈਂਪੂ ਵਾਲਿਆਂ ਨੂੰ ਫੜਦੀ ਆ, ਨੋਟ ਜੇਬਾਂ 'ਚ ਪਾਈ ਜਾਂਦੇ ਆ।
ਅੱਛਾ, ਬੜਾ ਵੱਡਾ ਇਲਜ਼ਾਮ ਲਾ ਰਹੇ ਹੋ, ਨੋਟ ਜੇਬਾਂ 'ਚ ਪਾ ਰਹੇ।
ਨੋਟ ਜੇਬਾਂ 'ਚ ਪਾਉਂਦੇ ਆ, ਸਾਨੂੰ ਪਤਾ ਵਾ।
ਸੋ ਬਿਲਕੁਲ ਇਹ ਸ਼ਹਿਰ ਵਾਸੀਆਂ ਦੇ ਨਾਲ ਗੱਲਬਾਤ ਕੀਤੀ, ਇਹਨਾਂ ਦਾ ਇਹੀ ਕਹਿਣਾ ਕਿ ਜਿਹੜੇ ਟ੍ਰੈਫਿਕ ਪੁਲਿਸ ਹੈ ਕੋਈ ਵੀ ਕੰਮ ਕਰਨ ਨੂੰ ਨਹੀਂ ਰੈਡੀ ਤੇ ਕਿਤੇ ਨਾ ਕਿਤੇ ਜਿਹੜੇ ਆਟੋ ਚਾਲਕਾਂ ਦੇ ਕੋਲੋਂ ਪੈਸੇ ਲੈ ਕੇ ਜੇਬਾਂ 'ਚ ਪਾਏ ਜਾ ਰਹੇ। ਅਸੀਂ ਨਹੀਂ ਕਹਿ ਰਹੇ, ਇਹ ਮੈਡਮ ਦੇ ਵੱਲੋਂ ਜਿਹੜੇ ਇਲਜ਼ਾਮ ਨੇ ਉਹ ਲਗਾਏ ਜਾ ਰਹੇ।
ਇੱਧਰ ਕਰੋ ਕੈਮਰਾ। ਜੇ ਚਿੱਟੇ ਵਾਲਾ ਕੋਈ ਫੜਾਉਨੇ ਆ, ਉਹ ਚ ਅਫਸਰ ਪਿੱਛੇ ਹਟ ਜਾਂਦੇ ਆ ਤੇ ਚਿੱਟੇ ਵਾਲੇ ਸਾਨੂੰ ਤੰਗ ਕਰਦੇ ਆ, ਧਮਕੀਆਂ ਦਿੰਦੇ ਆ, ਜੇਲ੍ਹਾਂ 'ਚੋਂ ਧਮਕੀਆਂ ਦਿੰਦੇ ਆ।
ਸੋ ਬਿਲਕੁਲ ਕਈ ਤਰੀਕੇ ਦੇ ਇਲਜ਼ਾਮ ਨੇ ਇਸ ਮਹਿਲਾ ਦੇ ਵੱਲੋਂ ਟ੍ਰੈਫਿਕ ਪੁਲਿਸ ਦੇ ਉੱਪਰ ਵੀ ਲਗਾਏ ਜਾ ਰਹੇ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ, ਜੇ ਗੱਲ ਕਰੀਏ ਤਾਂ ਇਸ ਜਗ੍ਹਾ ਦੇ ਉੱਪਰ ਟਰੱਕ ਦਾ ਜਿਹੜਾ ਜ਼ਰੂਰ ਰੋਕਿਆ, ਸਾਹਮਣੇ ਇੱਕ ਟ੍ਰੈਫਿਕ ਮੁਲਾਜ਼ਮ ਨੇ, ਉਹਨਾਂ ਨਾਲ ਵੀ ਜਿਹੜੀ ਜ਼ਰੂਰ ਗੱਲਬਾਤ ਕਰਾਂਗੇ ਕਿਉਂਕਿ ਚਲਾਨ ਕੱਟਣ ਦੇ ਵਿੱਚ ਵਿਅਸਤ ਨੇ। ਸੋ ਟ੍ਰੈਫਿਕ ਹੈ ਜਿਹੜੀ ਨਹੀਂ ਕਢਾਈ ਜਾ ਰਹੀ। ਸੋ ਬਿਲਕੁਲ ਕਾਫੀ ਜਿਹੜਾ ਦੂਰ ਦੂਰ ਤੱਕ ਜਿਹੜਾ ਜਾਮ ਹੈ ਉਹ ਲੱਗਾ ਹੋਇਆ ਹੈ। ਬਿਲਕੁਲ ਜਿਹੜੀ ਗੱਲਬਾਤ ਹੈ ਉਹ ਕਰ ਲੈਂਦੇ ਆ। ਸੋ ਬਿਲਕੁਲ ਕੀ ਕਹਿਣਾ ਚਾਹੋਗੇ, ਟ੍ਰੈਫਿਕ ਕਾਫੀ ਲੱਗਾ ਹੈ?
ਚੱਲ ਰਹੀ ਹੈ ਸ਼੍ਰੀਮਾਨ ਜੀ।
ਸਰ, ਉਹ ਵੇਖੋ ਸਾਹਮਣੇ ਕਿੰਨੀ ਟ੍ਰੈਫਿਕ ਹੈ।
ਚਲਾ ਰਿਹਾ ਜੀ, ਚੱਲ ਰਹੀ ਹੈ, ਖਾਲੀ ਹੋਵੇ।
ਸਰ, ਸਾਹਮਣੇ ਨਹੀਂ ਨਾ, ਉਹ ਵੇਖੋ ਕਿੰਨੀ ਟ੍ਰੈਫਿਕ।
ਇਹ ਚੱਲ ਰਹੀ ਹੈ ਜੀ।
ਬਿਲਕੁਲ ਇੱਕ ਵਾਰ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰਾਂਗੇ ਜਿਹੜੀ ਤਸਵੀਰਾਂ ਨੇ ਜ਼ਰੂਰ ਦਿਖਾਈਆਂ ਜਾਣ। ਕਿਸ ਤਰੀਕੇ ਜਿਹੜੀ ਤੁਹਾਡੇ ਕੋਲ ਇੰਤਜ਼ਾਮ ਕੀਤੇ ਗਏ ਟ੍ਰੈਫਿਕ ਨੂੰ ਲੈ ਕੇ?
ਹਾਂ, ਖਾਲੀ ਹੋਇਆ ਰਿਹਾ, ਟ੍ਰੈਫਿਕ ਚੱਲ ਰਿਹਾ ਜੀ। ਇਹ 1 ਲੱਖ ਤੋਂ ਆਨੰਦਪੁਰ ਮੇਲੇ ਕਰਕੇ ਟ੍ਰੈਫਿਕ ਜ਼ਿਆਦਾ।
ਅੱਛਾ ਸ਼੍ਰੀਮਾਨ ਜੀ, ਟ੍ਰੈਫਿਕ ਤਾਂ ਲੱਗਾ ਹੈ ਤੇ ਇਹ ਤਰੀਕੇ ਨਾਲ ਗੱਲ ਕਰੋ ਨਾ, ਇਹ ਕੀ ਹੋ ਗਈ?
ਸੋ ਬਿਲਕੁਲ ਜੇ ਗੱਲ ਕਰੀਏ ਤਾਂ ਟ੍ਰੈਫਿਕ ਮੁਲਾਜ਼ਮ ਹੈ, ਕੈਮਰਾ ਦੇਖਣ ਤੋਂ ਬਾਅਦ ਜਿਹੜਾ ਟ੍ਰੈਫਿਕ ਘਟਾਉਣਾ ਸ਼ੁਰੂ ਕਰਤਾ। ਤੁਸੀਂ ਹੱਥ ਕਿਵੇਂ ਲਾ ਤੁਸੀਂ ਹੱਥ ਕਿਵੇਂ ਲਾ ਰਹੇ ਹੋ?
ਸ਼੍ਰੀਮਾਨ ਜੀ, ਪਹਿਲਾਂ ਹੀ ਟ੍ਰੈਫਿਕ ਕਢਾ ਰਿਹਾ। ਸ਼੍ਰੀਮਾਨ ਜੀ, ਮੈਂ ਨਹੀਂ ਹੱਥ ਲਾ ਰਿਹਾ, ਮੈਂ ਟ੍ਰੈਫਿਕ ਲਗਾ ਕੋਈ ਨਹੀਂ ਸ਼੍ਰੀਮਾਨ ਜੀ, ਮੈਂ ਟ੍ਰੈਫਿਕ ਕਢਾ ਰਿਹਾ ਜੀ, ਕੋਈ ਗੱਲ ਨਹੀਂ।
ਜਸਮੇਲ ਜੀ, ਤਰੀਕੇ ਆਰਾਮ ਨਾਲ। ਹਾਂ, ਤਰੀਕੇ ਨਾਲ ਸ਼੍ਰੀਮਾਨ ਜੀ, ਹੱਥ ਨਹੀਂ ਲਾਣਾ। ਹਾਂ, ਤੁਸੀਂ ਉਤਰਾ ਗੱਲ ਕਰੋ, ਕੋਈ ਗੱਲ ਨਹੀਂ।
ਚਲੋ ਠੀਕ ਹੈ ਸ਼੍ਰੀਮਾਨ ਜੀ, ਟ੍ਰੈਫਿਕ ਚੱਲ ਰਿਹਾ ਜੀ,
ਸੋ ਬਿਲਕੁਲ ਹਾਂਜੀ, ਕਿੱਥੇ ਚੱਲਦਾ ਵਾ ਦਿਖਾਓ।
ਦੇਖੋ ਜੀ, ਆ ਚੱਲ ਰਿਹਾ।
ਨਹੀਂ ਨਹੀਂ, ਜਾਮ ਕਿਵੇਂ ਲੱਗਾ ਫਿਰ ਐਡਾ ਬੜਾ?
ਜਾਮ ਲੱਗਿਆ, ਜਾਮ ਇਹ ਆਨੰਦਪੁਰ ਮੇਲੇ ਕਰਕੇ ਟ੍ਰੈਫਿਕ ਜ਼ਿਆਦਾ ਜੀ।
ਇਹ ਮਹਿਲਾ ਦੇ ਐਂਟੀ ਮਾਤਾ ਜੀ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ, ਕਹਿੰਦੀ ਪੁਲਿਸ ਦੇ ਵੱਲੋਂ ਕੋਈ ਵੀ ਕਾਰਵਾਈ ਉਹ ਨਹੀਂ ਕੀਤੀ ਜਾ ਰਹੀ।
ਕਿਵੇਂ?
ਕਹਿੰਦੇ ਪੁਲਿਸ ਕੋਈ ਵੀ ਟ੍ਰੈਫਿਕ ਨਹੀਂ ਖੜਾ ਰਹੀ।
ਕੋਈ ਕੰਮ ਨਹੀਂ ਕਰਦੇ। ਮੇਰਾ ਮੁੰਡਾ ਟੈਂਪੂ ਚਲਾਉਂਦਾ ਸੀ, ਇੱਥੇ ਨੋਟ ਜੇਬਾਂ 'ਚ ਪਾਈ ਜਾਂਦੇ ਸੀ, ਉੱਧਰ ਲੈ ਚਲੋ, ਉੱਧਰ ਲੈ ਚਲੋ ਮੈਨੂੰ।
ਅੱਛਾ ਜੀ, ਆ ਉਹਨਾਂ ਕੋਲ ਲੈ ਕੇ
ਹਾਂ,
ਕੋਈ ਕੰਮ ਨਹੀਂ ਹੁੰਦਾ, ਪੁਲਿਸ ਵਾਲੇ ਕੋਈ ਕੰਮ ਨਹੀਂ ਕਰਦੇ।
ਜਾਓ ਜੀ, ਜਿਹੜੇ ਪੈਸੇ ਉਹਨਾਂ ਦੇ ਬਰਖਲਾਫ਼ ਬੋਲੋ
ਆਹ ਵੇਖੋ, ਇਲਜ਼ਾਮ ਲਾਏ ਤੁਹਾਡੇ ਤੇ, ਕਹਿੰਦੇ ਪੈਸੇ ਲੈਂਦੇ ਆ।
ਉੱਧਰਲੇ ਮੈਂ ਟੈਂਪੂ ਖੁਦ ਆਪ, ਮੈਂ ਟੈਂਪੂ ਖੁਦ
ਸਰ, ਇੱਧਰ ਆ ਕੇ ਗੱਲ ਕਰੋ ਨਾ।
ਜਿਹਨੇ ਲਏ ਨੇ।
ਇੱਕ ਮਾਤਾ ਜੀ ਲਾਓ ਉੱਥੇ, ਲਾਓ ਉੱਥੇ,
ਨਹੀਂ ਨਹੀਂ ਨਹੀਂ, ਲਾਈਆਂ ਹੋਈਆਂ ਗੱਡੀਆਂ।
ਜਿਹਨੇ ਕੋਲ ਗੱਲ ਆ ਉਹਨਾਂ ਦੀ ਗੱਲ ਕਰੇ ਨਾ ਮੈਡਮ। ਕਿਹਨੇ ਲਾਏ ਨੇ?
ਮੇਰੀ ਸੁਣੋ, ਸੁਣੋ ਮੇਰੀ ਧਮਕੀ
ਲਾਓ।
ਕਿਹਨੇ ਲਾਏ ਮੈਡਮ ਪੈਸੇ?
ਨਹੀਂ ਦੇਣੀ, ਮੇਰੀ ਗੱਲ ਸੁਣੋ। ਉਧਰਲੇ ਪਾਸੇ ਮੈਂ ਮੂੰਹ ਤੇ ਕਰਾ ਦੂੰ, ਹੁਣ ਹੋਣੇ ਆ।
ਉਧਰਲੀ ਗੱਲ ਕਰੋ ਜੀ।
ਆਹ ਵੇਖੋ ਨਾ, ਤੁਹਾਡੇ ਤੇ ਇਲਜ਼ਾਮ ਲਾ ਰਹੇ ਟ੍ਰੈਫਿਕ ਪੁਲਿਸ।
ਮੇਰੇ ਤੇ ਨਹੀਂ ਲਾ ਰਹੇ ਜੀ, ਉਧਰਲੇ ਪਾਸੇ ਲਾ ਰਹੇ ਨੇ ਉਧਰਲੇ।
ਤੇ ਟ੍ਰੈਫਿਕ ਪੁਲਿਸ ਤਾਂ ਇੱਕ ਹੀ ਹੈ ਨਾ, ਪੁਲਿਸ ਤਾਂ ਪੁਲਿਸ ਹੈ ਨਾ।
ਸ਼੍ਰੀਮਾਨ ਜੀ, ਤੁਸੀਂ ਮੇਰੇ ਨਾਲ ਨਾ ਬਹਿਸ ਕਰੋ ਜੀ। ਉਹਨਾਂ ਦੇ ਪਹਿਲਾਂ ਉਹਨਾਂ ਦੇ ਲਫ਼ਜ਼ ਪੁੱਛੋ ਕੀ ਕੀ ਬਿਆਨ ਨੇ ਉਹਨਾਂ ਦੇ, ਉਧਰ
ਆਟੋਆਂ ਦੇ ਵਿੱਚ
ਆ ਲਓ।
ਗੱਲ ਕਰੋ ਜੀ।
ਆਟੋਆਂ ਵਾਲਿਆਂ ਤੋਂ ਮਹੀਨਾ ਲੈਂਦੇ ਆ, ਪਤਾ ਨਹੀਂ ਕੀ ਲੈਂਦੇ ਆ।
ਹਾਂਜੀ, ਕਹਿੰਦੇ ਮਹੀਨਾ ਲੈਂਦੇ ਆ ਪੁਲਿਸ ਵਾਲੇ,
ਜਿਹੜਾ ਨਹੀਂ, ਜਿਹੜਾ ਪੈਸੇ ਦਊਗਾ ਉਹਦਾ ਆਟੋ ਖੜ ਜੂ, ਦੂਜਿਆਂ ਦਾ ਨਹੀਂ ਖੜੂ।
ਉਹ ਜੀ ਉਧਰ ਜਾ ਕੇ ਗੱਲ ਕਰੋ ਜੀ, ਜੇ ਮੇਰੇ ਕੋਲ ਖੜਾ ਕੋਈ ਜਾਮ ਲੱਗਾ ਫੇਰ ਗੱਲ ਕਰੋ ਜੀ ਇਹਨਾਂ
ਉਹ ਪੁਲ ਦੇ ਉੱਤੇ
ਕਹਿੰਦੇ ਜਿਹੜਾ
ਨਾਲ।
ਨਹੀਂ ਨਹੀਂ, ਉਹ ਪੁਲ ਦੇ,
ਪੈਸੇ ਦਊਗਾ ਆਟੋ ਖੜ ਜਾਊਗਾ।
ਸ਼੍ਰੀਮਾਨ ਜੀ, ਉਧਰ ਜਾ ਕੇ ਗੱਲ ਕਰੋ, ਮੇਰੇ ਨਾਲ ਗੱਲ ਤਾਂ ਕਰੋ ਜੇ ਮੇਰੇ ਕੋਲ
ਉਹ ਪੁਲ ਦੇ ਉੱਤੇ ਚਲੋ।
ਅੱਛਾ ਜੀ, ਤੇ ਇੱਧਰਲੇ ਪਾਸੇ ਟ੍ਰੈਫਿਕ ਤਾਂ ਇੱਧਰ ਲੱਗਾ ਨਾ।
ਜਾਮ ਲੱਗਾ ਹੋਇਆ। ਪਰ ਮੇਰੇ ਕੋਲ ਜੀ ਇੱਧਰ ਆਨੰਦਪੁਰ ਮੇਲੇ ਕਰਕੇ ਟ੍ਰੈਫਿਕ ਜ਼ਿਆਦਾ ਹੈ।
ਅਰੇ ਤੁਸੀਂ ਗੁੱਸਾ ਹਾਈਪਰ ਕਿਉਂ ਹੋ ਰਹੇ ਹੋ ਸਰ?
ਸ਼੍ਰੀਮਾਨ ਜੀ, ਮੈਂ ਨਹੀਂ ਹੈਪਰ ਹੋ ਰਿਹਾ, ਮੇਰੇ ਟ੍ਰੈਫਿਕ ਜ਼ਿਆਦਾ।
ਜਸਮੇਲ ਜੀ, ਹਾਈਪਰ ਕਿਉਂ ਹੋ ਰਹੇ ਹੋ? ਜਸਮੇਲ ਜੀ, ਹਾਈਪਰ ਕਿਉਂ ਹੋ ਰਹੇ ਹੋ? ਹਾਈਪਰ ਕਿਉਂ ਹੋ ਰਹੇ ਹੋ?
ਆਟੋਆਂ ਦੀ ਚਲਾਣ ਦੀਆਂ ਆਹ ਲਿਆਓ ਜੀ, ਆਰਸੀਆਂ ਲਿਆਓ ਜੀ। ਭਗਵੰਤ ਮਾਨ ਨੇ ਨਵਾਂ ਰੂਲ ਚਲਾਇਆ, ਰੋਜੀ ਰੋਟੀ ਵਾਲੀਆਂ ਲੋਕੀ ਘਰੇ ਬੈਠੇ ਆਟੋਆਂ ਵਾਲੇ, ਆਟੋ ਮਿੰਟੀ ਰੋਕ ਲੈਂਦੇ ਆ,
ਅੱਛਾ, ਕਿੰਨੀ ਕੁ ਦਿੱਕਤ ਆਂਦੀ ਜੀ? ਕਾਫੀ ਜਿਹੜਾ ਜਾਮ ਲੱਗਾ, ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ?
ਪਤਾ ਨਹੀਂ ਮੈਨੂੰ।
ਕੋਈ ਆਟੋ ਨਹੀਂ ਚਲਾ ਸਕਦਾ।
ਕੋਈ ਪਰੇਸ਼ਾਨੀ ਨਹੀਂ ਆਉਂਦੀ ਹੈਗੀ। ਇਹ ਅਫਸਰ ਨੇ ਜਿਹੜੇ ਬਹੁਤ ਵਧੀਆ ਕੰਮ ਕਰਦੇ ਆ। ਇੱਧਰ ਇਹਨਾਂ ਨੇ ਕੋਈ ਪ੍ਰੋਬਲਮ ਨਹੀਂ।
ਸਾਰੇ ਵਧੀਆ ਹੀ ਨੇ।
ਸੋ ਬਿਲਕੁਲ ਹਾਂ,
ਇਹ ਉਧਰਲੀ ਗੱਲ ਕਰਦੇ ਆ ਤਾਂ ਉਧਰਲੀ ਉਹਨਾਂ ਨੇ ਉਧਰਲਾ ਕਿਹਾ ਵਾ।
ਸੋ ਬਿਲਕੁਲ ਇਹ ਆਮ ਜਿਹੜੇ ਸ਼ਹਿਰ ਵਾਸੀ ਉਹਨਾਂ ਨਾਲ ਗੱਲਬਾਤ ਕੀਤੀ ਹੈ। ਜੇ ਗੱਲ ਕਰੀਏ ਇਸ ਜਸਮੇਲ ਸਿੰਘ ਦੀ, ਐਪਰੀਸ਼ੀਏਟ ਕਰ ਰਹੇ ਨੇ, ਕਹਿ ਰਹੇ ਨੇ ਕਿ ਜਸਮੇਲ ਜੀ ਬੜਾ ਵਧੀਆ ਕੰਮ ਕਰ ਰਹੇ ਨੇ, ਪਰ ਉਸ ਮਹਿਲਾ ਦੇ ਵੱਲੋਂ ਜਿਹੜੇ ਇਲਜ਼ਾਮ ਤਾਂ ਵੀ ਬੜੇ ਜ਼ਰੂਰ ਲਗਾਏ ਗਏ ਨੇ, ਪਰ ਇਸ ਜਗ੍ਹਾ ਦੇ ਉੱਪਰ ਜਿਹੜੇ ਲੋਕ ਖੜੇ ਨੇ ਕਿਤੇ ਨਾ ਕਿਤੇ ਜਸਮੇਲ ਜੀ ਨੂੰ ਐਪਰੀਸ਼ੀਏਟ ਕਰ ਰਹੇ ਨੇ। ਉਹਨਾਂ ਦਾ ਕਹਿਣਾ ਕਿ ਜਿਹੜੇ ਜਸਮੇਲ ਜੀ ਜਿਹੜਾ ਵਧੀਆ ਕੰਮ ਕਰ ਰਹੇ ਨੇ।
5 ਮਿੰਟ ਖੜ ਕੇ ਦੇਖੋ।
ਜਸਮੇਲ ਜੀ, ਜੇ ਗੱਲ ਕਰੀਏ ਹੋਲੀ ਨੂੰ ਲੈ ਕੇ ਕਿਸ ਕਿਸ ਇੰਤਜ਼ਾਮ ਕੀਤੇ ਗਏ?
ਗੱਲ ਤਾਂ ਕਰੋ।
ਹਾਂਜੀ।
ਅਸੀਂ ਸਾਰੇ ਇੱਥੇ ਬੱਸਾਂ ਵਾਲੇ ਸਾਰਾ ਦਿਨ ਇੱਥੇ ਹੁੰਨੇ ਆ, ਸਾਰਾ ਦਿਨ ਇਹ ਕਦੇ ਬਹਿ ਕੇ ਨਹੀਂ ਦੇਖਦੇ।
ਹੂੰ
ਜਦੋਂ ਮਰਜ਼ੀ ਤੁਸੀਂ ਆ ਕੇ ਇਹਨਾਂ ਨੂੰ ਚੈੱਕ ਕਰ ਰਹੇ ਹੋ, ਸਾਰਾ ਦਿਨ ਇਹ ਟ੍ਰੈਫਿਕ, ਸਾਰਾ ਦਿਨ ਕਦੇ ਜਸਮੇਲ
ਅੱਛਾ, ਜਸਮੇਲ ਜੀ ਵਧੀਆ ਕੰਮ ਕਰ ਰਹੇ, ਪਰ ਟ੍ਰੈਫਿਕ ਰੂਲ ਜੇ ਕਿਤੇ ਨਾ ਕਿਤੇ ਆਮ ਲੋਕ ਪਰੇਸ਼ਾਨ ਹੋ ਰਹੇ, ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਤਾਂ ਕਿ ਉਹ ਵੀ ਤਰੀਕੇ ਨਾਲ?
ਉਹਨਾਂ ਵਿੱਚ ਟ੍ਰੈਫਿਕ ਪੁਲਿਸ ਦਾ ਕੋਈ ਗੁਨਾਹ ਨਹੀਂ। ਜਿਹੜੇ ਲੋਕ ਪਰੇਸ਼ਾਨ ਹੋ ਰਹੇ ਨੇ, ਇੱਕ ਹੋਲੀ ਕਰਕੇ ਛੁੱਟੀਆਂ ਹੋਈਆਂ, ਹੋਲੀ ਕਰਕੇ ਛੁੱਟੀਆਂ, ਇੱਕ ਬਾਬੇ ਦਾ ਮੇਲਾ ਚੱਲੀ ਜਾਂਦਾ ਅਨੰਦਪੁਰ ਸਾਹਿਬ, ਉਹਦੇ ਕਰਕੇ ਟ੍ਰੈਫਿਕ ਜ਼ਿਆਦਾ।
ਅੱਛਾ, ਪੁਲਿਸ ਤਾਂ ਬੜਾ ਵਧੀਆ ਕੰਮ ਕਰ ਰਹੀ ਹੈ, ਪਰ ਕਿਤੇ ਨਾ ਕਿਤੇ ਜਿਹੜੇ ਆਮ ਲੋਕ ਨੇ ਉਹ ਵੀ ਰੂਲ ਦੀ ਉਲੰਘਣਾ ਕਰਦੇ। ਜਿਹਨੇ ਰਾਈਟ ਸਾਈਡ ਜਾਣਾ ਉਹ ਲੈਫਟ ਸਾਈਡ ਗੱਡੀ ਰੱਖਦਾ, ਉਹ ਜਦੋਂ ਕੱਟ ਕਰਦਾ ਤਾਂ ਜਾਮ ਲੱਗ ਜਾਂਦਾ। ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਲੋਕਾਂ ਨੂੰ ਆਪ ਦੇਖਣਾ ਚਾਹੀਦਾ ਵੀ ਸਾਨੂੰ ਕੋਈ ਪੁਲਿਸ ਵਾਲਾ ਰੋਕੇ ਨਾ, ਸਾਨੂੰ ਕੋਈ ਟ੍ਰੈਫਿਕ ਪੁਲਿਸ ਵਾਲਾ ਬੁਲਾਵੇ ਨਾ, ਅਸੀਂ ਆਪਦਾ ਸਹੀ ਢੰਗ ਤਰੀਕੇ ਨਾਲ ਚੱਲੀਏ।
ਕਾਹਲੀ ਨਾ ਕਰ ਨਾ, 2 ਮਿੰਟ ਨਾਲ ਕੀ ਹੁੰਦਾ।
ਜਿਵੇਂ ਹੁਣ ਮੰਨ ਲਓ ਆਹ ਲੈਣ।
ਸੋ ਬਿਲਕੁਲ ਜੇ ਗੱਲ ਕਰੀਏ ਤਾਂ ਜਿਹੜੇ ਆਮ ਲੋਕਾਂ ਦੇ ਵੱਲੋਂ ਏਐਸਆਈ ਜਸਮੇਲ ਸਿੰਘ ਹੈ, ਇਹਨਾਂ ਦੇ ਹੱਕ ਦੀ ਗੱਲ ਕੀਤੀ ਗਈ ਹੈ। ਇਹਨਾਂ ਦਾ ਕਹਿਣਾ ਕਿ ਜਿਹੜਾ ਪੁਲਿਸ ਮੁਲਾਜ਼ਮ ਹੈ ਵਧੀਆ ਕੰਮ ਕਰ ਰਹੇ ਨੇ, ਪਰ ਕਿਤੇ ਨਾ ਕਿਤੇ ਜਿਹੜੇ ਆਮ ਲੋਕ ਨੇ, ਆਮ ਲੋਕਾਂ ਨੂੰ ਵੀ ਆਪਣੀ ਜਿਹੜੀ ਡਿਊਟੀ ਹੈ ਸਮਝਣੀ ਚਾਹੀਦੀ। ਟ੍ਰੈਫਿਕ ਪੁਲਿਸ ਦਾ ਜਿਹੜੀ ਵਧੀਆ ਤਰੀਕੇ ਨਾਲ ਜਿਹੜਾ ਕੰਮ ਕਰ ਰਹੀ ਹੈ, ਪਰ ਟ੍ਰੈਫਿਕ ਪੁਲਿਸ ਦੇ ਨਾਲ ਨਾਲ ਜਿਹੜੇ ਆਮ ਲੋਕ ਨੇ, ਆਮ ਲੋਕਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ ਤੇ ਟ੍ਰੈਫਿਕ ਰੂਲ ਹੈ ਉਹਦੀ ਜਿਹੜੀ ਪਾਲਣਾ ਉਹ ਕਰਨੀ ਚਾਹੀਦੀ ਹੈ। ਸਰ ਜੇ ਸੋ ਬਿਲਕੁਲ ਤਸਵੀਰਾਂ। ਜਸਮੇਲ ਜੀ, ਆਮ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤਾਂ ਕਿ ਜਿਹੜੇ ਰੂਲ ਫੋਲੋ ਕਰਨ? ਸੋ ਬਿਲਕੁਲ ਇਹ ਏਐਸਆਈ ਜਸਮੇਲ ਹੈ, ਕੁਝ ਵੀ ਬੋਲਣ ਨੂੰ ਤਿਆਰ ਨਹੀਂ, ਪਰ ਦੂਸਰੇ ਪਾਸੇ ਜਿਹੜੀ ਤਸਵੀਰ ਹੈ ਤੁਹਾਨੂੰ ਦਿਖਾ ਦਿੰਨੇ, ਕਿਤੇ ਨਾ ਕਿਤੇ ਜਿਹੜੇ ਆਮ ਲੋਕ ਨੇ ਕਾਫੀ ਜਿਹੜੀ ਪਰੇਸ਼ਾਨੀ ਹੈ ਉਹਨਾਂ ਨੂੰ ਝੇਲਣੀ ਪੈ ਰਹੀ ਹੈ। ਸੋ ਕਾਫੀ ਜਿਹੜਾ ਦੂਰ ਦੂਰ ਤੱਕ ਜਿਹੜਾ ਜਾਮ ਹੈ ਉਹ ਲੱਗਾ ਹੋਇਆ। ਸੋ ਬਿਲਕੁਲ ਆਮ ਲੋਕਾਂ ਨਾਲ ਵੀ ਗੱਲਬਾਤ ਹੋਈ ਹੈ ਤੇ ਉਹਨਾਂ ਦਾ ਇਹੀ ਕਹਿਣਾ ਕਿ ਕਾਫੀ ਜਿਹੜੀ ਦਿੱਕਤ ਆਮ ਲੋਕਾਂ ਨੂੰ ਝੇਲਣੀ ਪੈਂਦੀ ਹੈ। ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ, ਖਬਰ ਨਸ਼ਰ ਹੋਣ ਤੋਂ ਬਾਅਦ ਜਿਹੜੀ ਪੁਲਿਸ ਕਿਸ ਤਰੀਕੇ ਨਾਲ ਜਿਹੜੀ ਕਾਰਵਾਈ ਹੈ ਉਹ ਕਰਦੀ, ਕਿਉਂਕਿ ਜੇ ਗੱਲ ਕਰੀਏ ਤਾਂ ਇਸੇ ਜਗ੍ਹਾ ਦੇ ਉੱਪਰ ਇੱਕ ਏਐਸਆਈ ਜਸਮੇਲ ਸਿੰਘ ਇਕੱਲਾ ਕੰਮ ਕਰ ਰਹੇ ਨੇ। ਕਿਤੇ ਨਾ ਕਿਤੇ ਇਸ ਜਗ੍ਹਾ ਦੇ ਉੱਪਰ ਹੋਰ ਮੁਲਾਜ਼ਮਾਂ ਨੂੰ ਡਿਊਟੀ ਦੇ ਉੱਤੇ ਤੈਨਾਤ ਕਰਨਾ ਚਾਹੀਦਾ ਤਾਂ ਕਿ ਅਗਰ ਮੁਲਾਜ਼ਮ ਜ਼ਿਆਦਾ ਹੋਣਗੇ ਤਾਂ ਬਿਲਕੁਲ ਇਸ ਜਗ੍ਹਾ ਦੇ ਉੱਪਰ ਜਿਹੜੀ ਟ੍ਰੈਫਿਕ ਆ ਵਧੀਆ ਤਰੀਕੇ ਨਾਲ ਜਿਹੜੀ ਸਮੂਥਲੀ ਕੀਤੀ ਜਾਏਗੀ। ਸੋ ਕਿਤੇ ਨਾ ਕਿਤੇ ਆਟੋ ਚਾਲਕਾਂ ਨੂੰ ਵੀ ਜਿਹੜੀ ਬਿਲਕੁਲ ਇਸ ਜਗ੍ਹਾ ਦੇ ਉੱਪਰ ਸਟੈਂਡ ਬਣਾਇਆ ਹੈ। ਕੀ ਨਾਮ ਹੈ ਜੀ ਤੁਹਾਡਾ?
ਪ੍ਰਿੰਸ।
ਇਹ ਸਟੈਂਡ ਹੈ?
ਨਹੀਂ ਜੀ, ਇਹ ਸਟੈਂਡ ਨਹੀਂਗਾ, ਇਹ ਚਲਦੇ ਫਿਰਦੇ ਹਰ ਸਵਾਰੀ ਪਾ ਲੈਣੇ ਜੀ ਅਸੀਂ।
ਹਾਂ, ਅੱਛਾ, ਤੇ ਗੱਲ ਕਰੀਏ ਟ੍ਰੈਫਿਕ ਕਿੰਨੀ ਕੁ ਹੈ ਸ਼ਹਿਰ ਦੇ ਵਿੱਚ?
ਟ੍ਰੈਫਿਕ ਤੁਹਾਨੂੰ ਸਰ ਪਤਾ ਹੀ ਹੈ, ਬਹੁਤ ਜ਼ਿਆਦਾ ਟ੍ਰੈਫਿਕ ਹੈ ਚੱਲਦੀ ਹੈ, ਦਿੱਕਤ ਹਰ ਇੱਕ ਨੂੰ।
ਤੁਸੀਂ ਗਿੱਲ ਚੌਂਕ ਵੱਲੋਂ ਆਏ ਹੋ I think.
ਹਾਂਜੀ ਹਾਂਜੀ ਹਾਂਜੀ।
ਅੱਛਾ, 2 ਮਿੰਟ ਦਾ ਰਸਤਾ ਕਿੰਨਾ ਕੁ ਟਾਈਮ ਲੱਗ ਗਿਆ ਆਉਂਦੇ ਆਉਂਦੇ?
ਉਹ ਸਰ 15-20 ਮਿੰਟ ਲੱਗ ਹੀ ਜਾਂਦੇ ਘੱਟੋ ਘੱਟ, ਘੱਟੋ ਘੱਟ। ਮੈਂ ਨਹੀਂ ਕਹਿੰਦਾ ਵੀ ਜੇ ਵੱਧ ਲੱਗ ਗਿਆ, ਅੱਧਾ ਘੰਟਾ ਲੱਗ ਜਾਂਦਾ, ਪੌਣਾ ਘੰਟਾ ਵੀ ਲੱਗ ਜਾਂਦਾ।
ਸ਼੍ਰੀਮਾਨ ਜੀ, ਟ੍ਰੈਫਿਕ ਲੱਗਾ, ਕਾਰਨ ਕੀ ਸਮਝਦੇ ਹੋ?
ਇਹ ਕਾਰਨ ਕੁਝ ਇਹ ਹੁੰਦਾ ਛੁੱਟੀ ਟਾਈਮ ਹੀ, ਜਦੋਂ ਆਤਮ ਪਾਰਕ ਦਾ ਪੁਲ ਹੁੰਦਾ ਨਾ, ਉੱਥੇ ਛੁੱਟੀ ਟਾਈਮਿੰਗ ਹੀ ਹੁੰਦਾ ਟ੍ਰੈਫਿਕ, ਕੋਈ ਆਮ ਟ੍ਰੈਫਿਕ ਜੋ ਨੋਰਮਲ ਟ੍ਰੈਫਿਕ।
ਸੋ ਬਿਲਕੁਲ ਜੇ ਗੱਲ ਕਰੀਏ ਤਾਂ ਟ੍ਰੈਫਿਕ ਕਰਕੇ ਕਈ ਲੋਕਾਂ ਨੂੰ ਆਮ ਜਿਹੜੀ ਪਰੇਸ਼ਾਨੀ ਉਹ ਝੇਲਣੀ ਪੈਂਦੀ। ਹੋਰ ਲੋਕ ਨਾਲ ਨੇ, ਟ੍ਰੈਫਿਕ ਲੱਗਾ ਕਾਫੀ ਲੰਬਾ ਲੰਬਾ, ਕਿੰਨੀ ਕੁ ਪਰੇਸ਼ਾਨੀ ਆਉਂਦੀ ਟ੍ਰੈਫਿਕ ਕਰਕੇ?
ਪਰੇਸ਼ਾਨੀ ਬੜੀ ਆ ਵੀਰੇ, ਆ ਜਾਮ ਹੀ ਰਹਿੰਦਾ 24 ਘੰਟੇ।
ਤੇ ਕਾਰਨ ਕੀ ਸਮਝਦੇ ਹੋ?
ਪ੍ਰਸ਼ਾਸਨ ਦੀ।
ਪ੍ਰਸ਼ਾਸਨ, ਟ੍ਰੈਫਿਕ ਮੁਲਾਜ਼ਮ ਖੜੇ, ਇੱਕੋ ਮੁਲਾਜ਼ਮ ਖੜਾ ਜੀ ਇੱਥੇ।
ਡਿਊਟੀ ਇੱਕ ਹੀ ਕਰਦਾ ਜੀ ਇੱਥੇ।
ਹਾਂ, ਲੱਗਦਾ ਨਹੀਂ ਕਿਤੇ ਨਾ ਕਿਤੇ ਵੱਧ ਮੁਲਾਜ਼ਮ ਹੋਣੇ ਚਾਹੀਦੇ ਤਾਂ ਕਿ ਟ੍ਰੈਫਿਕ,
ਚਾਹੀਦੇ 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 ਵੀਰੇ, ਦੋ ਤਿੰਨ ਚਾਹੀਦੇ ਘੱਟੋ ਘੱਟ।
ਤੇ ਜਿਹੜੇ ਇਸ ਜਗ੍ਹਾ ਦੇ ਉੱਪਰ ਮੁਲਾਜ਼ਮ ਕੰਮ ਕਰ ਰਹੇ ਹੋ ਸਹੀ ਤਰੀਕੇ ਨਾਲ ਕੰਮ ਕਰ ਰਹੇ ਹੋ?
ਬਹੁਤ ਵਧੀਆ ਕਰ ਰਿਹਾ ਹੈ।
ਲੱਗਦਾ ਕਿਤੇ ਨਾ ਕਿਤੇ ਮੁਲਾਜ਼ਮਾਂ ਦੀ ਕਮੀ ਹੈ।
ਹਾਂਜੀ।
ਸੋ ਬਿਲਕੁਲ ਇਹ ਸ਼ਹਿਰ ਵਾਸੀਆਂ ਦੇ ਨਾਲ ਗੱਲਬਾਤ ਕੀਤੀ ਹੈ। ਸੋ ਬਿਲਕੁਲ ਇਹਨਾਂ ਦਾ ਇਹੀ ਕਹਿਣਾ ਕਿ ਜਿਹੜੇ ਇਸ ਜਗ੍ਹਾ ਦੇ ਉੱਪਰ ਚੌਂਕ ਦੇ ਵਿੱਚ ਜਿਹੜੇ ਮੁਲਾਜ਼ਮ ਨੇ ਵਧੀਆ ਤਰੀਕੇ ਨਾਲ ਤਨਦੇਹੀ ਦੇ ਨਾਲ ਜਿਹੜਾ ਕੰਮ ਕਰ ਰਹੇ, ਪਰ ਕਿਤੇ ਨਾ ਕਿਤੇ ਆਮ ਲੋਕਾਂ ਨੂੰ ਵੀ ਜਿਹੜੀ ਆਪਣੀ ਡਿਊਟੀ ਹੈ ਉਹ ਸਮਝਣੀ ਚਾਹੀਦੀ ਤਾਂ ਕਿ ਇਸ ਜਗ੍ਹਾ ਦੇ ਉੱਪਰ ਜਿਹੜਾ ਟ੍ਰੈਫਿਕ ਲੱਗਾ ਹੋਇਆ ਦੂਰ ਦੂਰ ਤੱਕ ਉਸ ਨੂੰ ਜਿਹੜਾ ਕੰਟਰੋਲ ਕੀਤਾ ਜਾ ਸਕੇ। ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ, ਇਸ ਜਗ੍ਹਾ ਇਹ ਖਬਰ ਨਸ਼ਰ ਹੋਣ ਤੋਂ ਬਾਅਦ ਹੋਰ ਜਿਹੜੇ ਟ੍ਰੈਫਿਕ ਮੁਲਾਜ਼ਮਾਂ ਦੀ ਇਸ ਜਗ੍ਹਾ ਦੇ ਉੱਪਰ ਡਿਊਟੀ ਲਗਾਈ ਜਾਂਦੀ ਕਿ ਨਹੀਂ ਲਗਾਈ ਜਾਂਦੀ, ਕਿਉਂਕਿ ਇਸ ਜਗ੍ਹਾ ਦੇ ਉੱਪਰ ਹੋਰ ਟ੍ਰੈਫਿਕ ਮੁਲਾਜ਼ਮਾਂ ਦੀ ਕਿਤੇ ਨਾ ਕਿਤੇ ਜਿਹੜੀ ਲੋੜ ਹੈ ਤਾਂ ਕਿ ਜਿਹੜਾ ਟ੍ਰੈਫਿਕ ਇਸ ਜਗ੍ਹਾ ਦੇ ਉੱਪਰ ਜਿਹੜਾ ਕੰਟਰੋਲ ਆ ਉਹ ਕੀਤਾ ਜਾ ਸਕੇ। ਜੇ ਗੱਲ ਕਰੀਏ, ਇੱਕ ਮਹਿਲਾ ਨਾਲ ਵੀ ਗੱਲਬਾਤ ਹੋਈ, ਉਹਨੇ ਕਈ ਤਰੀਕੇ ਜਿਹੜੇ ਐਲੀਗੇਸ਼ਨ ਨੇ ਟ੍ਰੈਫਿਕ ਪੁਲਿਸ ਦੇ ਉੱਪਰ ਲਗਾਏ। ਉਹਨਾਂ ਦਾ ਇਹੀ ਕਹਿਣਾ ਕਿ ਜਿਹੜੀ ਟ੍ਰੈਫਿਕ ਪੁਲਿਸ ਮੁਸਤੈਦੀ ਨਾਲ ਜਿਹੜਾ ਕੰਮ ਹੈ ਨਹੀਂ ਕਰਦੀ, ਉਸ ਮਹਿਲਾ ਦੇ ਵੱਲੋਂ ਜਿਹੜੇ ਆਰੋਪ ਨੇ ਲਗਾਏ ਗਏ। ਹੁਣ ਹੋਰ ਅਪਡੇਟ ਲਈ ਤੁਸੀਂ ਜੁੜੇ ਹੋ city home ਦੇ ਨਾਲ। ਕੈਮਰਾ ਪਰਸਨ ਮਨੂ ਛਾਬੜਾ ਦੇ ਨਾਲ ਮੈਂ ਰਾਹੁਲ।